ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਕਸਬਾ ਭਿੱਖੀਵਿੰਡ ਵਿਖੇ ਧਵਨ ਨਰਸਿੰਗ ਹੋਮ ਯੂਨਿਟ ਕਾਰਪੋਰੇਟ ਹਸਪਤਾਲ ਵੱਲੋਂ ਸਿਹਤ ਸੇਵਾਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਉਦੇਸ਼ ਨਾਲ ਇੱਕ ਦਿਨ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਲਗਭਗ 250 ਮਰੀਜ਼ਾਂ ਦੀਆਂ ਮੁਫਤ ਜਾਂਚਾਂ ਕੀਤੀਆਂ ਗਈਆਂ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੈਡੀਕਲ ਕੈਂਪ ਵਿੱਚ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਵਿਨੋਦ ਕੁਮਾਰ, ਡਾਕਟਰ ਨਰਜੀਤ ਨੀਰਜ ਭੰਡਾਰੀ ਅਤੇ ਹੱਡੀਆਂ ਦੇ ਮਾਹਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ। ਕੈਂਪ ਦੌਰਾਨ ਹਸਪਤਾਲ ਦੀ ਟੀਮ ਵਜੋਂ ਸੱਜੀ ਸਿੰਘ, ਗੁਰਪ੍ਰੀਤ ਸਿੰਘ ਭੁੱਲਰ ਅਤੇ ਬਲਜੀਤ ਸਿੰਘ ਗਿੱਲ ਨੇ ਵਿਸ਼ੇਸ਼ ਭੂਮਿਕਾ ਨਿਭਾਈ। ਇਸ ਦੇ ਨਾਲ ਕੈਂਪ ਦੌਰਾਨ ਹਸਪਤਾਲ ਦਾ ਸਮੂਹ ਸਟਾਫ ਵੀ ਪੂਰੀ ਤਰ੍ਹਾਂ ਸਰਗਰਮ ਰਿਹਾ। ਵੇਖੋ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਵੇਖਦੇ ਰਹੋ Khalsa TV ਚੈਨਲ Punjab.
ਨੀਰਜ ਹੈ। ਅੱਜ ਅਸੀਂ ਖਾਲੜਾ ਰੋਡ ਭਿੱਖੀਵਿੰਡ ਧਵਨ ਹਸਪੀਟਲ ਦੇ ਵਿੱਚ ਕੈਂਪ ਲਗਾਇਆ ਹੈ, ਜਿਹਦੇ ਵਿੱਚ ਅਸੀਂ ਕਰੀਬ ਕਰੀਬ 100 200 ਤੋਂ ਵੱਧ ਮਰੀਜ਼ ਦੇਖ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਹੱਡੀਆਂ ਦਾ ਔਰ ਦਿਲ ਦੇ ਰੋਗਾਂ ਦਾ ਫ੍ਰੀ ਚੈੱਕਅਪ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ECG, blood sugar ਔਰ ਹੋਰ ਜੋ ਮਰੀਜ਼ਾਂ ਨੂੰ ਲੋੜ ਦੇ ਟੈਸਟ, ਬਲੱਡ ਟੈਸਟ ਹੈਗੇ ਨੇ, ਉਹ ਅਸੀਂ ਅੱਧੇ ਰੇਟਾਂ ਦੇ ਟੈਸਟ ਕੀਤੇ ਨੇ, ਜਿਹਦੇ ਵਿੱਚ ਕਾਫੀ ਮਰੀਜ਼ਾਂ ਨੇ ਫਾਇਦਾ ਵੀ ਲਿਆ ਹੈ। ਔਰ ਸਾਡੇ ਕੋਲ ਅੰਮ੍ਰਿਤਸਰ ਤੋਂ ਡਾਕਟਰ ਵਿਨੋਦ ਕੁਮਾਰ ਨੇ, ਜੋ ਹਾਰਟ ਦੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਨੇ ਵੀ ਕਾਫੀ ਮਰੀਜ਼ਾਂ ਨੂੰ ਜਾਂਚ ਕੀਤੀ ਹੈ ਔਰ ਦੇਖਿਆ ਹੈ। ਅਸੀਂ ਹੁਣ ਉਹਨਾਂ ਨਾਲ ਗੱਲ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਮਰੀਜ਼ਾਂ ਨੂੰ ਬਹੁਤ ਗੰਭੀਰ ਬਿਮਾਰੀਆਂ ਨੇ, ਜੋ ਕਿ ਅੰਮ੍ਰਿਤਸਰ ਨਹੀਂ ਜਾ ਸਕਦੇ, ਟੈਸਟ ਨਹੀਂ ਕਰਵਾ ਸਕਦੇ, ਅਸੀਂ ਆਉਣ ਵਾਲੇ ਟਾਈਮ ਤੇ ਕੰਟੀਨਿਊ ਇਹ ਕੈਂਪ ਲਗਾਵਾਂਗੇ।
ਕਿੰਨੇ ਕੁ ਜਿਹੜਾ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ?
ਇਸ ਕੈਂਪ ਦਾ ਘੱਟ ਤੁਸੀਂ ਕਰੀਬ ਕਰੀਬ ਲਗਾ ਲਓ ਕਿ 150 ਤੋਂ 200 ਲੋਕਾਂ ਨੇ ਇਸ ਕੈਂਪ ਦਾ ਫਾਇਦਾ ਲਿਆ ਹੈ।
ਇਹ ਤੋਂ ਪਹਿਲਾਂ ਕੋਈ ਇੱਥੇ ਸੂਚਨਾ ਵੀ ਦਿੱਤੀ ਸੀ ਇਲਾਕੇ ਦੇ ਵਿੱਚ ਮੀਡੀਆ ਰਾਹੀਂ?
ਅਸੀਂ ਕੈਂਪ ਤੋਂ ਪਹਿਲਾਂ ਹਫਤਾ ਪਹਿਲਾਂ ਅਸੀਂ ਸੂਚਨਾ ਵੀ ਦਿੱਤੀ ਸੀ, ਅਨਾਉਂਸਮੈਂਟ ਵੀ ਕਰਵਾਈ ਸੀ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਲਾਕੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ ਔਰ ਵੱਧ ਤੋਂ ਵੱਧ ਲੋਕ ਫਾਇਦਾ ਲੈ ਸਕਣ।
ਕਿਹੜੀਆਂ ਕਿਹੜੀਆਂ ਮੇਨ ਬਿਮਾਰੀਆਂ ਸੀ ਜਿਨ੍ਹਾਂ ਦਾ ਚੈੱਕਅਪ ਕੀਤਾ ਗਿਆ?
ਮੋਸਟਲੀ ਦੇਖਿਆ ਗਿਆ ਇੱਕ ਤਾਂ ਹਾਰਟ ਦੇ ਜੋ ਮਰੀਜ਼ ਨੇ ਬਹੁਤ ਜ਼ਿਆਦਾ ਨੇ, ਜੋ ਆਪਣਾ ਪ੍ਰੋਪਰ ਇਲਾਜ ਨਹੀਂ ਕਰਵਾ ਪਾ ਰਹੇ, ਔਰ ਹੱਡੀਆਂ ਦੇ ਰੋਗਾਂ ਦੇ ਬਹੁਤ ਜ਼ਿਆਦਾ ਮਰੀਜ਼ ਨੇ, ਜੋੜਾਂ ਦੇ ਦਰਦਾਂ ਨੇ, ਜਿਸ ਤਰ੍ਹਾਂ ਕਿ ਲੋਕਾਂ ਦੇ ਮਰੀਜ਼ਾਂ ਦਾ ਚੂਲਾ ਟੁੱਟੇ ਟੁੱਟੇ ਨੂੰ 2-2, 3-3 ਸਾਲ ਹੋ ਗਏ, ਉਹ ਆਪਣਾ ਇਲਾਜ ਨਹੀਂ ਕਰਵਾ ਪਾ ਰਹੇ। ਅਸੀਂ ਉਹਨਾਂ ਦਾ ਜਾਂਚ ਕੀਤੀ ਹੈ।
ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਵਿਨੋਦ ਕੁਮਾਰ ਹੈ। ਮੈਂ ਹਾਰਟ ਸਪੈਸ਼ਲਿਸਟ ਹਾਂ। ਮੈਂ ਅੰਮ੍ਰਿਤਸਰ ਤੋਂ ਆਇਆ ਹਾਂ। ਮੈਂ ਕਾਰਪੋਰੇਟ ਹਸਪੀਟਲ ਵਿੱਚ ਹਾਰਟ ਦਾ ਸਪੈਸ਼ਲਿਸਟ ਕੰਮ ਕਰਦਾ ਤੇ ਅੱਜ ਅਸੀਂ ਕੈਂਪ ਰੱਖਿਆ ਹੋਇਆ ਹੈ ਇੱਧਰ ਔਰ ਮੈਂ ਕਾਫੀ ਸਾਰੇ ਹਾਰਟ ਦੇ ਮਰੀਜ਼ ਚੈੱਕ ਕੀਤੇ ਅੱਜ ਸਵੇਰੇ ਤੋਂ ਔਰ ਕਾਫੀ ਸਾਰੇ ਮਰੀਜ਼ਾਂ ਨੂੰ ਇੱਧਰ ਹਾਰਟ ਦੀ ਅਵੇਅਰਨੈਸ ਨਹੀਂ ਹੈ, ਉਹਨਾਂ ਨੂੰ ਪਤਾ ਨਹੀਂ ਕਿ ਹਾਰਟ ਦੇ ਰੋਗ ਕਿਸ ਤਰ੍ਹਾਂ ਹੁੰਦੇ, ਉਹਨਾਂ ਦੇ ਲੱਛਣ ਕੀ ਹੁੰਦੇ, ਤੇ ਅਸੀਂ ਉਹਨਾਂ ਨੂੰ ਪ੍ਰੋਪਰ ਅਵੇਅਰਨੈਸ ਤੇ ਉਹਨਾਂ ਦਾ ਇਲਾਜ ਕਰ ਰਹੇ ਹਾਂ ਜੀ।
ਕੋਈ ਮੇਨ ਲੱਛਣ ਦੱਸ ਸਕਦੇ ਹੋ ਜਿਹੜੇ ਆਮ ਜਿਹੜੇ ਬੰਦੇ ਦੀ ਸਮਝ ਦੇ ਵਿੱਚ ਆਏ ਨਾ?
ਮੈਕਸਿਮਮ ਟਾਈਮ ਕੀ ਹੁੰਦਾ ਕਿ ਉਹਨਾਂ ਨੂੰ ਸਾਹ ਚੜ੍ਹਨਾ ਸ਼ੁਰੂ ਹੁੰਦਾ ਤੇ ਉਹ ਆਪਣੀ ਐਕਟੀਵਿਟੀ ਨੂੰ ਰਿਸਟ੍ਰਿਕਟ ਕਰ ਦਿੰਦੇ, ਜ਼ਿਆਦਾ ਤੁਰਨਾ ਫਿਰਨਾ ਘੱਟ ਕਰ ਦਿੰਦੇ, ਲੇਕਿਨ ਉਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਬਿਮਾਰੀ ਠੀਕ ਹੋ ਗਈ ਜਾਂ ਉਹਨਾਂ ਨੂੰ ਗਲਤ ਰਾਹ ਦੱਸਿਆ ਜਾਂਦਾ ਹੈ ਕਿ ਤੁਹਾਨੂੰ ਜੀ ਫੇਫੜਿਆਂ ਦੀ ਥੋੜੀ ਪ੍ਰੋਬਲਮ ਹੈ ਤੇ ਉਹ ਦਵਾਈ ਨਾਲ ਠੀਕ ਹੋ ਜਾਣੀ। ਉਹਨਾਂ ਨੂੰ ਪ੍ਰੋਪਰ ਸਪੈਸ਼ਲਿਸਟ ਕੋਲ ਜਾਣਾ ਚਾਹੀਦਾ। ਅਗਰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਕੋਈ ਛਾਤੀ ਦਰਦ ਹੁੰਦੀ ਹੈ, ਘਬਰਾਹਟ ਹੁੰਦੀ ਹੈ, ਪੈਰਾਂ ਲੱਤਾਂ ਵਿੱਚ ਸੋਜ ਪੈਣਾ ਸ਼ੁਰੂ ਹੁੰਦੀ ਹੈ, ਤੇ ਇਮੀਡੀਏਟਲੀ ਇੱਕ ਹਾਰਟ ਸਪੈਸ਼ਲਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ ਜੀ।
ਇਹਦੇ ਜਿਹੜੇ ਜਿਸ ਤਰ੍ਹਾਂ ਲੋਕ ਕਹਿ ਦਿੰਦੇ ਆ ਕਿ ਸਾਨੂੰ ਸਾਹ ਚੜਦਾ ਏ, ਸਾਨੂੰ ਦਰਦਾਂ ਹੁੰਦੀਆਂ ਜਾਂ ਕੋਲੈਸਟਰੋਲ ਵਾਧਾ, ਇਹ ਵੀ ਇੱਕ ਲੱਛਣ ਇਹਦੇ ਹੀ ਆ?
ਬਿਲਕੁਲ, ਇਹ ਵੀ ਇੱਕ ਲੱਛਣ ਹੈ ਔਰ ਉਸ ਤੋਂ ਬਾਅਦ ਫਰਦਰ ਬੜੇ ਸਾਰੇ ਟੈਸਟ ਹੈ, ਕਿਉਂਕਿ ਜ਼ਰੂਰੀ ਨਹੀਂ ਹਰ ਕਿਸੇ ਮਰੀਜ਼ ਨੂੰ ਛਾਤੀ ਵਿੱਚ ਦਰਦ ਹੋਏ ਤੇ ਹਾਰਟ ਦੀ ਪ੍ਰੋਬਲਮ ਹੋ ਸਕਦੀ। ਕਈ ਵਾਰੀ ਤੇ ਸਿਰਫ ਸਿੰਪਟਮ, ਫਸਟ ਸਿੰਪਟਮ ਜਿਹੜਾ ਹੁੰਦਾ ਉਹ ਸਾਹ ਚੜ੍ਹਨਾ ਹੀ ਸ਼ੁਰੂ ਹੁੰਦਾ ਹੈ ਔਰ ਹੌਲੀ ਹੌਲੀ ਉਹ ਸਾਹ ਚੜ੍ਹਨਾ ਵੱਧਦਾ ਜਾਂਦਾ ਹੈ ਔਰ ਇੱਕ ਸਟੇਜ ਆ ਜਾਂਦੀ ਹੈ ਜਦੋਂ ਅਟੈਕ ਵੀ ਹੋ ਸਕਦਾ, ਹਾਰਟ ਅਟੈਕ ਵੀ ਹੋ ਸਕਦਾ ਹੈ।
ਜਦੋਂ ਦਰਦ ਦੇ ਨਾਲ ਤਰੇਲੀਆਂ ਆਉਂਦੀਆਂ, ਉਦੋਂ ਕੀ ਸਮਝੀਏ?
ਉਹ ਮੋਸਟ ਆਫ the time ਤੋਂ ਤੇ ਇੱਕ ਬੜਾ ਕਾਮਨ ਸਿੰਪਟਮ ਹੈ ਔਰ ਉਹ ਟਿਪੀਕਲ ਸਿੰਪਟਮ ਹੈ। ਕਈ ਵਾਰੀ ਉਹ ਨਾ ਹੋਣੇ ਦੇ ਬਾਵਜੂਦ ਵੀ ਸਾਇਲੈਂਟ ਅਟੈਕ ਹੋ ਜਾਂਦੇ ਹੈ। ਇਹ ਸਾਰੀ ਚੀਜ਼ਾਂ ਨਹੀਂ ਵੀ ਹੁੰਦੀ ਹੈ, ਉਸ ਤੋਂ ਬਾਵਜੂਦ ਵੀ ਬਸ ਸਾਹ ਜਿਹਾ ਚੜਦਾ ਹੈ ਤੇ ਬਾਅਦ ਵਿੱਚ ਪਤਾ ਲੱਗਦਾ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਚੁੱਕਿਆ ਹੈ। ਉਹ ਫਰਦਰ ਟੈਸਟ ਨਾਲ ਕਨਫਰਮ ਕਰਦੇ ਹਾਂ ਜੀ ਅਸੀਂ ਇਹ ਚੀਜ਼।
ਅੱਜ ਜਿਹੜੇ ਕਿੰਨੇ ਕੁ ਜਿਹੜੇ ਇੱਥੇ ਪੇਸ਼ੈਂਟ ਆਏ ਤੁਹਾਡੇ ਕੋਲ?
ਹਾਰਟ ਦੇ ਮਰੀਜ਼ ਮੇਰੇ ਕੋਲ 40-50 ਮਰੀਜ਼ ਆ ਚੁੱਕੇ ਹੈ ਤੇ ਉਹਨਾਂ ਨੂੰ ਮੈਂ ਕਾਫੀ ਚੰਗੇ ਤਰੀਕੇ ਨਾਲ ਸਮਝਾਇਆ ਵੀ ਹੈ ਤੇ ਉਹ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ 'ਚ ਹੋਰ ਇਸ ਤਰ੍ਹਾਂ ਦੇ ਕੈਂਪ ਕੀਤੇ ਜਾਣ, ਰਾਦਰ ਅਸੀਂ ਕੋਸ਼ਿਸ਼ ਕਰਾਂਗੇ ਕਿ OPD ਵੀ ਕੀਤੀ ਜਾਏ ਇਸ ਹਸਪੀਟਲ ਤਾਂ ਕਿ ਲੋਕਾਂ ਨੂੰ ਲਾਭ ਮਿਲੇ ਇਸ ਚੀਜ਼ ਦਾ।
ਸਭ ਤੋਂ ਜਿਹੜਾ ਇਹਦਾ ਮੁੱਢਲਾ ਟੈਸਟ ਤੇ ਸਸਤਾ ਟੈਸਟ ਕਿਹੜਾ ਹੁੰਦਾ?
ਸਭ ਤੋਂ ਬੈਸਟ ਟੈਸਟ ਹਾਰਟ ਦਾ ਹੁੰਦਾ ECG, ਜਿਸ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ। ਮੈਕਸਿਮਮ ਚੀਜ਼ਾਂ ਇੱਕ ਸਾਨੂੰ ਸਮਝ ਆ ਜਾਂਦੀ ਹੈ ਉਸ ਦੇ ਵਿੱਚ। ਅਸੀਂ ਉਹ ਫ੍ਰੀ ਰੱਖਿਆ ਹੋਇਆ ਹੈ ਔਰ ਇੱਕ ਕੋਲੇਸਟ੍ਰੋਲ ਦਾ ਟੈਸਟ ਹੈ ਜਿਹੜਾ ਕਰਾਉਣਾ ਚਾਹੀਦਾ ਹਰ ਕਿਸੇ ਨੂੰ ਆਪਣਾ।